ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਸ਼ਹੀਦ ਜੋੜ ਮੇਲ ਦੇ ਦਿਨ ਚੱਲਦੇ ਹੋਏ ਨਜ਼ਰ ਆ ਰਹੇ ਨੇ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ, ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੀ ਗੱਲ ਕਰੀਏ, ਸੰਗਤਾਂ ਜਿਹੜੀਆਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚਦੀਆਂ ਨਜ਼ਰ ਆ ਰਹੀਆਂ ਨੇ। ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ ਹੈ, ਮੱਥਾ ਟੇਕਿਆ ਜਾਂਦਾ ਹੈ। ਇਸ ਵਕਤ ਅਸੀਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ ਵਿੱਚ ਹੀ ਮੌਜੂਦ ਹਾਂ। ਤੁਹਾਨੂੰ ਤਸਵੀਰ ਵੀ ਵਿਖਾ ਦਿੰਦੇ ਹਾਂ ਕਿ ਕਿਸ ਢੰਗ ਦੇ ਨਾਲ ਸੰਗਤਾਂ ਜਿਹੜੀਆਂ ਨੇ ਇੱਥੇ ਦਰਸ਼ਨ ਕਰਨ ਲਈ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਹਰ ਸਾਲ ਇਸੇ ਢੰਗ ਦੇ ਨਾਲ ਪਹੁੰਚਦੀਆਂ ਨੇ। ਸ਼ਹੀਦਾਂ ਦੀ ਸ਼ਹਾਦਤ ਨੂੰ ਨਮਨ ਕੀਤਾ ਜਾਂਦਾ ਹੈ, ਨਾਲੋਂ ਨਾਲ ਮੱਥਾ ਟੇਕ ਕੇ ਇੱਥੇ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਜਾਂਦੀ ਹੈ। ਔਰ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਰੰਧਾਵਾ ਸਾਡੇ ਨਾਲ ਨੇ, ਗੱਲਬਾਤ ਕਰਨੇ। ਰੰਧਾਵਾ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇਸ ਸ਼ਹੀਦ ਜੋੜ ਮੇਲ ਤੇ ਇੱਥੇ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
तीर्थ एक है हिंद में यात्रा के लिए, कटवाए बेटे बाप ने जहां खुदा के लिए। ਇਹ ਸੁਭਾਵਕ ਆ ਔਰ ਇਕੱਠ ਵਧਦਾ ਜਾ ਰਿਹਾ ਹੈ ਔਰ ਵਧੇਗਾ ਵੀ, ਵਧਣਾ ਚਾਹੀਦਾ ਵੀ ਆ, ਕਿਉਂਕਿ ਸ੍ਰਿਸ਼ਟੀ ਦੇ ਵਿੱਚ, ਸਦੀਆਂ ਦੇ ਵਿੱਚ ਨਹੀਂ, ਸ੍ਰਿਸ਼ਟੀ ਦੇ ਵਿੱਚ ਜਿੱਥੋਂ ਤੱਕ ਵੀ ਇਸ ਦੁਨੀਆ ਤੇ ਇਸ ਦੁਨੀਆ ਦਾ ਇਤਿਹਾਸ ਮੌਜੂਦ ਆ, ਇਹੋ ਜਿਹੀ ਕਿਸੇ ਰਹਿਬਰ ਦੀ ਕੁਰਬਾਨੀ ਤੇ ਨਾ ਕਦੇ ਹੋਈ ਆ, ਨਾ ਕਦੇ ਹੋ ਸਕਦੀ ਆ। ਤੋ ਇੱਕ ਵਿਲੱਖਣ ਕੁਰਬਾਨੀ ਜਿਹੜੀ ਛੇ ਤੋਂ ਲੈ ਕੇ ਤੇਰਾਂ ਪੋਹ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਤੋ ਇਹ ਗੁਰੂ ਸਾਹਿਬ ਜੀ ਦਾ ਸੰਕਲਪ ਸੀ।
ਗੁਰੂ ਘਰ ਦੇ ਅੰਦਰ ਗੁਰੂ ਸਾਹਿਬ ਜੀ ਨੇ ਦੇਖੋ, ਸ਼ਹੀਦ ਇੱਕੋ ਹੁੰਦਾ ਪਰ ਸ਼ਹਾਦਤ ਦੋ ਤਰੀਕਿਆਂ ਦੀ ਹੁੰਦੀ ਹੈ। ਸ਼ਹੀਦ ਦੀ ਅਵਸਥਾ ਵਿੱਚ ਕੋਈ ਫਰਕ ਨਹੀਂ, ਪਰ ਸ਼ਹਾਦਤ ਦੇ ਤਰੀਕਿਆਂ ਵਿੱਚ ਫਰਕ ਆ। ਪਰ ਦਸਮ ਪਾਤਸ਼ਾਹ ਦੇ ਪਰਿਵਾਰ ਦੇ ਵਿੱਚ ਚਾਰੇ ਸਾਹਿਬਜ਼ਾਦਿਆਂ ਨੇ ਦੋਏ ਤਰ੍ਹਾਂ ਦੀ ਸ਼ਹਾਦਤ ਜਿਹੜੀ ਹੈ ਉਹ ਪ੍ਰਾਪਤ ਕੀਤੀ ਹੈ। ਇੱਕ ਸ਼ਹਾਦਤ ਹੈ ਜਿਹੜੀ ਗੜ੍ਹੀ ਚਮਕੌਰ ਦੇ ਵਿੱਚ, ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਰਚਨਾ ਦੇ ਵਿੱਚ ਜਿਹਦਾ ਜ਼ਿਕਰ ਕੀਤਾ। ਕਦੇ ਮਹਾਰਾਜ ਨੇ ਜੰਗਾਂ ਦੀ ਬਾਣੀ ਵਿੱਚ ਸ੍ਰੀ ਮੁਖਵਾਕ ਵਿੱਚ ਲਿਖਿਆ ਕਿ ਜਦੋਂ ਸਾਹਮਣੇ ਮੈਦਾਨੇ ਜੰਗ ਦੇ ਵਿੱਚ ਦੁਰਗਾ ਅਤੇ ਦਾਨਵੀ ਤੇ ਉੱਥੇ ਉਹਨਾਂ ਦਾ ਜੰਗ ਹੁੰਦਾ, ਮਹਾਰਾਜ ਸਾਹਿਬ ਕਹਿੰਦੇ ਨੇ, ਵਾਛੜ ਕੱਤੀ ਸੂਰਿਆਂ ਵਿੱਚ ਖੇਤ ਖਤੰਗਾਂ, ਤੂੰ ਹੈ ਕਿਰਪਾਨਾਂ ਤਿੱਖੀਆਂ ਵੱਡ ਲਾਹਨ ਅੰਗਾਂ, ਪਹਿਲਾਂ ਦਲਾਂ ਮਲਿੰਦਿਆਂ ਭਿੜ ਪਿਆ ਨਿਹੰਗਾਂ।
ਜੀ
ਉਹ ਸ਼ਹਾਦਤ ਜਿਹੜੀ ਹੈ ਗੜ੍ਹੀ ਚਮਕੌਰ ਵਿੱਚ। ਔਰ ਦੁਨੀਆ ਦੇ ਉੱਤੇ ਇਹੋ ਜਿਹਾ ਸੰਕਲਪ ਠੰਡਾ ਬੁਰਜ ਔਰ ਗੜ੍ਹੀ ਚਮਕੌਰ ਦੀ ਕਿ ਇੱਕੋ ਸਮੇਂ ਵਿੱਚ ਪਿਤਾ ਨੇ ਪੁੱਤਰਾਂ ਦਾ ਮੋਹ ਤਿਆਗਿਆ ਔਰ ਪੁੱਤਰਾਂ ਨੇ ਪਿਤਾ ਦਾ ਮੋਹ ਤਿਆਗਿਆ। ਇਸੇ ਤਰ੍ਹਾਂ ਠੰਡੇ ਬੁਰਜ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਦਾਦੀ ਨੇ ਪੋਤਰਿਆਂ ਦਾ ਮੂੰਹ ਮੋਹ ਤਿਆਗਿਆ ਤੇ ਪੋਤਰਿਆਂ ਨੇ ਦਾਦੀ ਦਾ ਮੋਹ ਤਿਆਗਿਆ। ਔਰ ਜਿਸ ਵਕਤ ਸਾਹਿਬਜ਼ਾਦਿਆਂ ਨੇ ਇਹ ਕੁਰਬਾਨੀ ਲਈ ਤੁਰੇ ਨੇ ਤਾਂ ਮਾਤਾ ਜੀ ਨੇ ਕਿਹਾ ਸੀ ਕਿ ਅੱਜ ਧਰਮ ਦੀ ਵਾਗਡੋਰ ਤੁਹਾਡੇ ਹੱਥ ਵਿੱਚ ਆ ਗਈ। ਉਹਨਾਂ ਨੇ ਕਿਹਾ ਸੀ ਕਿ ਮਾਤਾ ਤੁਸੀਂ ਬੇਫਿਕਰ ਰਹੋ, ਇਹ ਸਰਹੰਦ ਦੀ ਧਰਤੀ ਤੇ ਆਪਣੇ ਸਿਰਾਂ ਨਾਲ ਇਹੋ ਜਿਹਾ ਇਤਿਹਾਸ ਲਿਖ ਦਿਆਂਗੇ, ਅਸੀਂ ਆਪਣੇ ਸਿਰ ਦੇ ਦਿਆਂਗੇ, ਪਰ ਇਹ ਰਹਿੰਦੀ ਦੁਨੀਆ ਤੱਕ ਦੁਨੀਆ ਦੇ ਸਿਰ ਇਹ ਸਾਡੇ ਦਰ ਤੇ ਝੁਕਦੇ ਰਹਿਣਗੇ। ਤੇ ਸੋ ਆਪਾਂ ਦੇਖ ਰਹੇ ਹਾਂ ਕਿ ਉਹ ਸਿਰ ਅੱਜ ਝੁਕ ਰਹੇ ਨੇ ਤੇ ਨਮਸਕਾਰਾਂ ਹੋ ਰਹੀਆਂ ਨੇ। ਤੋ ਇਹ ਇਹ ਇਸ ਧਰਤੀ ਦਾ ਇੱਕ ਆਪਣਾ ਹੀ ਇਤਿਹਾਸ।
ਲੇਕਿਨ ਕਿਹੋ ਜਿਹੇ ਹੁਕਮਰਾਨ ਸੀ, ਸੂਬਾ ਸਰਹੰਦ ਕਹਿੰਦਾ ਅਸੀਂ ਸੰਸਕਾਰ ਲਈ ਜ਼ਮੀਨ ਤੱਕ ਨਹੀਂ ਦੇਵਾਂਗੇ, ਔਰ ਇੱਥੇ ਉਹ ਜ਼ਮੀਨ ਜਿਹੜੀ ਕਹਿ ਸਕਦੇ ਹਾਂ ਕਿ ਪੂਰੇ ਵਿਸ਼ਵ ਦੇ ਵਿੱਚ, ਪੂਰੇ ਬ੍ਰਹਮਾਂਡ ਦੇ ਵਿੱਚ ਸਭ ਤੋਂ ਮਹਿੰਗੀ ਜ਼ਮੀਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਵਿਰਾਜਮਾਨ ਹੈ, ਜਿੱਥੇ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ ਔਰ ਉਸ ਉਸ ਦੇ ਸਾਹਮਣੇ ਨਤਮਸਤਕ ਵੀ ਹੁੰਦੇ ਨੇ।
ਇਹਦੇ ਲਈ ਇੱਕ ਜ਼ਮੀਨ ਦੀ ਮਹਿੰਗਾਈ ਦੇ ਜਿਹੜਾ ਇਹ ਤਾਂ ਹੈ ਹੀ ਹੈ, ਇਹ ਇਸ ਤਰੀਕੇ ਨਾਲ ਨਾ ਵੀ ਖਰੀਦੀ ਜਾਂਦੀ। ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਣਾ ਸੀ ਉਹਦੀ ਕੀਮਤ ਕੋਈ ਦੁਨੀਆ ਦੀ ਧਰਤੀ ਲੈ ਹੀ ਨਹੀਂ ਸੀ ਸਕਦੀ।
ਜੀ
ਪਰ ਇੱਥੇ ਇੱਕ ਗੱਲ ਅਸੀਂ ਕਹਿਣ ਤੋਂ ਇਨਕਾਰੀ ਨਹੀਂ ਹੋ ਸਕਦੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਾਹਿਬਜ਼ਾਦੇ ਕੁਰਬਾਨ ਹੋਏ ਧਰਮ ਤੋਂ, ਕਿਉਂਕਿ ਉਹ ਇੱਕ ਬਹੁਤ ਵੱਡੇ ਧਰਮੀ ਖਾਨਦਾਨ ਦੇ ਵਾਰਸ ਸੀ।
ਜੀ ਜੀ
ਸੁਭਾਵਿਕ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦੇ ਦਾਦਾ ਗੁਰੂ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਪਿਤਾ ਗੁਰੂ। ਪਰ ਮੈਂ ਇਹ ਗੱਲ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਹਿਬਜ਼ਾਦੇ ਹੋਏ ਧਰਮ ਤੋਂ ਕੁਰਬਾਨ, ਪਰ ਭਾਈ ਟੋਡਰਮੱਲ ਹੋਇਆ ਸਾਹਿਬਜ਼ਾਦਿਆਂ ਤੋਂ ਕੁਰਬਾਨ।
ਤੇ ਉਸ ਸਿੱਖ ਦੀ ਕੁਰਬਾਨੀ ਨੂੰ ਕਦੇ ਅੱਖਾਂ ਤੋਂ ਪਰੋਖੇ ਨਹੀਂ ਕੀਤਾ ਜਾ ਸਕਦਾ ਕਿ ਜਿਹਨੇ ਆਪਣੇ ਜੀਵਨ ਦੀ ਬਾਜੀ ਵੀ ਲਾਈ, ਜਿਹਨੇ ਆਪਣੇ ਧਨ ਪਦਾਰਥ ਵੀ। ਪਰ ਇਸੇ ਕਰਕੇ ਟੋਡਰਮੱਲ ਜੀ ਹੋਰ ਪੰਜਾਹ ਸਾਲ ਬਾਅਦ ਸੰਸਾਰ ਛੱਡ ਹੀ ਜਾਣਾ ਸੀਗਾ, ਤੇ ਪਰ ਸ਼ਾਇਦ ਜਿਹੜਾ ਅੱਜ ਮਾਣ ਸਨਮਾਨ ਉਹਨਾਂ ਨੂੰ ਜਿੰਨੀ ਦੇਰ ਤੱਕ ਇਹ ਦੁਨੀਆ ਰਹੂਗੀ ਇਤਿਹਾਸ ਹੈ, ਤੇ ਜਿੰਨੀ ਦੇਰ ਇਤਿਹਾਸ ਹੈ ਉਨੀ ਦੇਰ ਟੋਡਰਮੱਲ ਦੀ ਸੇਵਾ ਨੂੰ ਇੱਥੇ ਨਮਸਕਾਰ ਹੁੰਦੀ ਹੋ ਰਹੇਗੀ। ਤੋ ਇਸ ਕਰਕੇ ਮੈਂ ਮਹਿਸੂਸ ਕਰਦਾ ਜਦੋਂ ਅਸੀਂ ਹਿਸਟਰੀ ਪੜ੍ਹਦੇ ਹਾਂ, ਦੁਨੀਆ ਦੇ ਇਤਿਹਾਸ ਸਿਆਹੀ ਔਰ ਕਾਗਜ਼ ਤੇ ਕਲਮਾਂ ਨਾਲ ਲਿਖੇ ਗਏ, ਬਹੁਤ ਸਾਰੇ ਪੱਥਰਾਂ ਤੇ ਵੀ ਲਿਖੇ ਗਏ, ਬਹੁਤ ਸਾਰਿਆਂ ਨੇ ਅਮੀਰਤ ਵਿੱਚ ਸੋਨੇ ਦੇ ਵਿੱਚ ਵੀ ਲਿਖ ਦਿੱਤੇ, ਪਰ ਉਹਨਾਂ ਤਿੰਨਾਂ ਦੀ ਕੋਈ ਹੋਂਦ ਨਹੀਂ, ਕਿਉਂਕਿ ਕਾਗਜ਼ ਪੁਰਾਣਾ ਹੋ ਜਾਂਦਾ ਤੇ ਪੱਥਰਾਂ ਤੋਂ ਮਿਟ ਜਾਂਦੇ ਨੇ, ਸੋਨੇ ਨੂੰ ਖਤਰਾ ਰਹਿੰਦਾ, ਚੋਰੀ ਹੋ ਸਕਦਾ। ਪਰ ਇਹ ਇੱਕ ਇਤਿਹਾਸ ਹੈ ਜਿਹੜਾ ਦਸਮ ਪਾਤਸ਼ਾਹ ਨੇ ਆਪਣੇ ਜਿਸਮ ਦੇ ਲਹੂ ਨਾਲ ਲਿਖਿਆ। ਤੇ ਜਿਸ ਲਹੂ ਨਾਲ ਲਿਖਣ ਲੱਗਿਆ ਇਸ ਇਤਿਹਾਸ ਨੂੰ ਸਤਿਗੁਰੂ ਨੇ ਕਲਮਾਂ ਦੀ ਜਗ੍ਹਾ ਸ਼ਮਸ਼ੀਰਾਂ ਨਾਲ ਲਿਖਿਆ। ਇਸ ਕਰਕੇ ਇਹ ਇਸ ਸ਼ਹਾਦਤ ਦਾ ਕੋਈ ਸਾਨੀ ਨਹੀਂ ਹੋ ਸਕਦਾ, ਇੱਕ ਬੜੀ ਵਿਲੱਖਣਤਾ ਹੈ ਇਸ ਸ਼ਹਾਦਤ ਦੀ।
ਆਉਣ ਵਾਲਾ ਜਿਹੜਾ ਸਾਡਾ ਯੂਥ ਹੈ, ਯੁਵਾ ਪੀੜ੍ਹੀ ਜਿਹੜੀ ਹੈ, ਉਸ ਨੂੰ ਵੀ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਕਹਿੰਦੇ ਉਹ ਕੌਮਾਂ ਜੀਂਦੀਆਂ ਰਹਿੰਦੀਆਂ ਨੇ ਜਿਹੜੇ ਆਪਣੀ ਵਿਰਾਸਤ ਨੂੰ, ਆਪਣੇ ਇਤਿਹਾਸ ਨੂੰ ਸਾਂਭ ਕੇ ਰੱਖਦੀਆਂ ਨੇ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਖੜੇ ਹਾਂ, ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਜਾਣੂ ਕਰਾ ਦਿਓ।
ਜੋਤੀ ਸਰੂਪ ਸਾਹਿਬ ਦੇਖੋ, ਇਹ ਗੁਰਬਾਣੀ ਦਾ ਪਾਵਨ ਬਚਨ ਹੈ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤੋ ਭਾਈ ਟੋਡਰਮੱਲ ਜੀ ਨੇ ਜਦੋਂ ਵਕਤ ਦੀ ਸਰਕਾਰ ਨੇ ਐਡਾ ਜ਼ੁਲਮ ਕਰਨ ਤੋਂ ਬਾਅਦ ਅਸਲ ਵਿੱਚ ਉਹ ਚੈੱਕ ਕਰਨਾ ਚਾਹੁੰਦੇ ਸੀ ਵੀ ਕੀ ਸਾਰੇ ਗੈਰਤ ਜਿਹੜੀ ਆ ਮਰ ਚੁੱਕੀ ਹੈ। ਤੋ ਅਸਲ ਦੇ ਵਿੱਚ ਮੈਂ ਸਮਝਦਾ ਕਿ ਟੋਡਰਮੱਲ ਜੀ ਨੇ ਇੱਕ ਇਨਸਾਨੀਅਤ ਨੂੰ ਜਿੰਦਾ ਰੱਖਿਆ ਤੇ ਉਹਨਾਂ ਨੇ ਸ਼ਰਤ ਇਹ ਰੱਖੀ ਵੀ ਖੜੀ ਮੋਹਰ, ਤੋ ਇਹ ਜਗ੍ਹਾ ਉਹਨਾਂ ਨੇ ਖਰੀਦੀ। ਭਾਈ ਰਾਮਾ ਤੇ ਤਲੋਕਾ ਜਿਹੜੇ ਇੱਥੇ ਪਹਿਲਾਂ ਤਰੀਕ ਪੇਸ਼ੀ ਭੁਗਤਣ ਆਏ ਹੋਏ ਸੀ, ਪਤਾ ਲੱਗਿਆ ਉਹ ਚਮਕੌਰ ਸਾਹਿਬ ਗਏ, ਉੱਥੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਵਾ ਕੇ ਇੰਨੇ ਨੂੰ ਇੱਧਰ ਭਾਣਾ ਵਰਤ ਗਿਆ, ਉਹਨਾਂ ਦੇ ਨਾਲ ਹੋਏ। ਤਾਂ ਇੱਥੇ ਜਿਹੜਾ ਚੰਦ ਸੀਗੇ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਇਹ ਉਸ ਵਕਤ ਆਪਣੇ ਅਖਲਾਕ ਦਾ, ਆਪਣੇ ਕਿਰਦਾਰ ਦਾ ਪ੍ਰਗਟਾਵਾ ਕਰਿਆ। ਔਰ ਇਹ ਵੀ ਇੱਕ ਸੂਬੇ ਨੂੰ ਚੈਲੰਜ ਸੀ ਉਸ ਵਕਤ ਦੀ ਹਕੂਮਤ ਨੂੰ ਕਿ ਇਹ ਨਹੀਂ ਕਿ ਸਾਰੇ ਸੰਸਾਰ ਦੇ ਵਿੱਚ ਲੋਕੀ ਠੀਕ ਹੈ ਜ਼ੁਲਮਾਂ ਦੇ ਥੱਲੇ ਲੋਕੀ ਦਬ ਜਾਂਦੇ ਨੇ। ਇਸ ਕਰਕੇ ਇਹ ਇਤਿਹਾਸ, ਇਹ ਕੌਮ ਵੀ ਸਦਾ ਜਿਉਂਦੀ ਰਹੂਗੀ, ਇਤਿਹਾਸ ਵੀ ਜਿਉਂਦਾ ਰਹੂਗਾ, ਇਹ 'ਚ ਕੋਈ ਦੋ ਰਾਵਾਂ ਨਹੀਂ। ਇਹ ਇਤਿਹਾਸ ਨੂੰ ਲੋਕ ਨਹੀਂ ਜਿੰਦਾ ਰੱਖਣਗੇ, ਇਹ ਇਤਿਹਾਸ ਨੇ ਕੌਮ ਜਿਉਂਦਾ ਰੱਖਣੀ ਹੈ।
ਇਹ ਠੀਕ ਆ ਕਿ ਬਾਕੀ ਦੇ ਜਿਹੜੇ ਕੌਮਾਂ ਨੇ ਉਹ ਕੌਮਾਂ ਇਤਿਹਾਸ ਨੂੰ ਜਿਉਂਦਾ ਰੱਖਦੀਆਂ ਨੇ, ਪਰ ਇਹ ਇਤਿਹਾਸ ਕੌਮ ਨੂੰ ਜਿਉਂਦਾ ਰੱਖਦਾ, ਇਸ ਕਰਕੇ ਇਹਦੀ ਇਹ ਵਿਲੱਖਣਤਾ। ਤੋ ਇਸ ਕਰਕੇ ਇਹੀ ਇਤਿਹਾਸ ਹੈ ਜਿਹਨੇ ਸਿੱਖਾਂ ਦੀ, ਖਾਲਸੇ ਦੀ ਆਇਡੈਂਟੀਟੀ ਰੱਖਣੀ ਹੈ। ਇਹੀ ਇਤਿਹਾਸ ਹੈ ਜਿਹਨੇ ਅਣਖ ਔਰ ਗੈਰਤ ਦੇ ਲਈ, ਦੇਖੋ ਸਾਹਿਬਜ਼ਾਦਿਆਂ ਨੇ ਕਿੱਡੀ ਵੱਡੀ ਗੱਲ ਸੀ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਆਹ ਕੁਛ ਦਿੱਤਾ ਜਾਊਗਾ। ਅੱਜ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਅਖਲਾਕ ਤੇ ਹੀ ਡਿੱਗਦੇ ਹਾਂ, ਲਾਲਚ ਤੇ ਹੀ ਡਿੱਗਦੇ ਹਾਂ। ਉਹਨਾਂ ਨੇ ਕਿਹਾ ਵੀ ਜੇ ਅਸੀਂ ਇਹ ਪ੍ਰਵਾਨ ਕਰ ਲੈਂਦੇ ਹਾਂ, ਕਿੰਨੇ ਸਾਲ ਹੋਰ ਜੀਵਾਂਗੇ ਅਸੀਂ? ਉਹ ਕਿਹਾ ਜੀ ਜਿੰਨੀ ਉਮਰ ਹੋਏਗੀ ਪਾਓਗੇ ਤੁਸੀਂ ਤੇ ਅਸੀਂ ਓਨਾ ਚਿਰ ਜੀਵਾਂਗੇ। ਪਰ ਸਾਹਿਬਜ਼ਾਦੇ ਨੇ ਕਿਹਾ ਸੀ ਕਿ ਜਦੋਂ ਇੱਕ ਦਿਨ ਮਰਨਾ ਹੀ ਹੈ, ਸਦ ਸਾਲ ਔਰ ਜੀ ਕੇ ਮਰਨਾ ਜ਼ਰੂਰ ਥਾ, ਸਿਰ ਕੌਮ ਸੇ ਛੁਪਾਨਾ ਜੇ ਗੈਰਤ ਦੂਰ ਹੈ। ਸਾਹਿਬਜ਼ਾਦਿਆਂ ਨੇ ਕਿਹਾ, ਸੂਬਿਆ ਜੇ ਅਸੀਂ ਅੱਜ ਤੇਰੇ ਲਾਲਚ ਵਿੱਚ ਆ ਕੇ ਜੀਵਾਂਗੇ ਤਾਂ ਇਹ ਸਾਡਾ ਜਦੋਂ ਉਮਰ ਪਾ ਕੇ ਅਸੀਂ ਜਾਵਾਂਗੇ ਨਾ, ਲਾਹਨਤ ਖੱਟ ਕੇ ਜਾਵਾਂਗੇ। ਅੱਜ ਦਾ ਮਰਨਾ ਸਾਡਾ ਸਦਾ ਲਈ ਜਿਉਂਦੇ ਹੋਣਾ। ਜਿਹੜੀ ਗੱਲ ਤੂੰ ਕਹਿਣਾ ਉਹ ਜਿਉਣਾ ਵੀ ਸਾਡਾ ਲਾਹਨਤ ਵਾਲਾ ਤੇ ਉਹ ਮਰਨਾ ਵੀ ਲਾਹਨਤ ਵਾਲਾ, ਇਹ ਜਿਉਣਾ ਵੀ ਸਾਡਾ ਅਣਖ ਵਾਲਾ, ਇਹ ਸਾਡਾ ਮਰਨਾ ਵੀ ਅਣਖ ਵਾਲਾ। ਅਸੀਂ ਉਹ ਇਤਿਹਾਸ ਲਿਖ ਰਹੇ ਹਾਂ। ਤੇ ਮੈਂ ਤਾਂ ਇੱਕ ਗੱਲ ਹੋਰ ਕਹਿਣਾ ਹੁੰਦਾ, ਅੱਜ ਗਿਆਰਾਂ ਪੋਹ ਹੈ, ਕੱਲ੍ਹ ਬਾਰਾਂ ਪੋਹ ਹੈ। ਬਾਰਾਂ ਪੋਹ ਦੀ ਰਾਤ ਠੰਡੇ ਬੁਰਜ ਦੀ ਆਖਰੀ ਰਾਤ ਹੈ ਮਾਤਾ ਜੀ ਔਰ ਸਾਹਿਬਜ਼ਾਦਿਆਂ ਦੀ। ਤੋ ਇਹਦੇ ਵਿੱਚ ਕੋਈ ਸੰਸਾਰੀ ਗੱਲਾਂ ਨਹੀਂ ਹੋਈਆਂ, ਇਹਦੇ ਵਿੱਚ ਦੁੱਖੜੇ ਨਹੀਂ ਰੋਏ ਗਏ ਕਿ ਤੁਸੀਂ ਵਿਛੜ ਰਹੇ ਹੋ, ਨਹੀਂ। ਇਹਦੇ ਵਿੱਚ ਇੱਕ ਸਕ੍ਰਿਪਟ ਲਿਖੀ ਗਈ ਕਿ ਇਹ ਧਰਮ ਦੀ ਵਾਗਡੋਰ ਆ। ਮਾਤਾ ਨੇ ਕਿਹਾ ਸੀ ਕਿ ਧਰਮ ਤੁਹਾਡੇ ਹੱਥ ਵਿੱਚ ਆ, ਔਰ ਇਹ ਸੱਚ ਆ। ਬਾਰਾਂ ਪੋਹ ਦੀ ਰਾਤ ਨੇ ਫੈਸਲਾ ਕਰਿਆ ਸੀ ਕਿ ਸਿੱਖੀ ਬਚੂਗੀ ਜਾਂ ਸਦਾ ਲਈ ਖਤਮ ਹੋਊਗੀ। ਉਹ ਕਿਉਂ? ਜੇ ਦਸਮ ਪਾਤਸ਼ਾਹ ਦੇ ਬੱਚੇ ਡੋਲ ਜਾਂਦੇ, ਅੱਜ ਸਿੱਖੀ ਨਹੀਂ ਸੀ ਲੱਭਣੀ। ਲੋਕ ਤਾਂ ਸਾਰਾ ਕੁਝ ਹੁੰਦੇ ਹੋਏ ਹੁਣ ਨਹੀਂ ਉਸ ਪਰੰਪਰਾਵਾਂ ਤੇ ਭੱਜ ਰਹੇ ਨੇ, ਫਿਰ ਤਾਂ ਬਹਾਨੇ ਬਹੁਤ ਵਧੀਆ ਮਿਲ ਜਾਣਾ ਸੀ ਕਿ ਸੱਚੇ ਪਾਤਸ਼ਾਹ ਜੇ ਤੇਰੇ ਬੱਚੇ ਨਹੀਂ ਸਿਦਕ ਨਿਭਾ ਸਕੇ। ਅਸਲ ਵਿੱਚ ਖਾਲਸਾ ਸਾਜਿਆ ਸੋਲਾਂ ਸੌ ਨੜਿਨਵੇਂ ਨੂੰ, ਪਰ ਉਹਦੀਆਂ ਜੜ੍ਹਾਂ ਨੂੰ ਪੱਕੀ ਨੀਂਹ ਜਿਹੜੀ ਲਾਈ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਔਰ ਮੈਂ ਬਹੁਤਾ ਲੰਮਾ ਨਾ ਜਾਂਦਾ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਗੁਰੂ ਸਾਹਿਬ ਨੂੰ ਸਰਹੰਦ ਦਾ ਸੁਨੇਹਾ ਮਿਲਦਾ, ਨੂਰੇ ਮਾਹੀ ਨੇ ਮਹਾਰਾਜ ਨੇ ਭੇਜਿਆ ਦੱਸ ਕੇ ਉੱਥੇ ਕੀ ਬੀਤੀ ਸਾਹਿਬਜ਼ਾਦਿਆਂ ਨਾਲ, ਮੇਰੀ ਮਾਤਾ ਨਾਲ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਗੁਰੂ ਸਾਹਿਬ ਦੇ ਅੱਖਾਂ ਦੇ ਸਾਹਮਣੇ ਹੋਈ। ਪੰਜਾਂ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰਿਆਂ ਦੀ ਸ਼ਹੀਦੀ ਹੋਈ। ਗੁਰੂ ਸਾਹਿਬ ਸੁਣਦੇ ਗਏ। ਜਿਸ ਵਕਤ ਬਾਬਾ ਫਤਿਹ ਸਿੰਘ ਸਾਹਿਬ ਦੀ ਸ਼ਹੀਦੀ ਦੀ ਦਾਸਤਾਨ ਆਪਣੇ ਕੰਨਾਂ ਵਿੱਚ ਪਈ, ਮਹਾਰਾਜ ਸਾਹਿਬ ਨੇ ਤੀਰ ਦੇ ਘਾਹੀ ਦੇ ਨਾਲ ਘਾਹੀ ਦਾ ਬੂਟਾ ਤੀਰ ਦੀ ਨੋਕ ਦੇ ਨਾਲ ਪੱਟਦਾ, ਕਹਿੰਦੇ ਅੱਜ ਤੋਂ ਬਾਅਦ ਮੁਗਲੀਆ ਸਲਤਨਤ ਦੀ ਇਸ ਮੁਲਕ ਤੋਂ ਜੜ ਪੱਟ ਦਿੱਤੀ।
ਇਹਦੇ ਵਿੱਚ ਦੇਖਣ ਵਾਲੀ ਗੱਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਦੇ ਕਰਜ਼ਾ ਨਹੀਂ ਰੱਖਿਆ। ਜਿਹਨੇ ਵੀ ਗੁਰੂ ਦੇ ਆਦਰਸ਼ਾਂ ਤੇ ਕੁਰਬਾਨੀ ਕੀਤੀ ਹੈ, ਮਹਾਰਾਜ ਨੇ ਕਿਹਾ ਕਿ ਬੇਟਾ ਫਤਿਹ ਸਿੰਘ, ਤੇਰੀ ਉਮਰ ਭਾਵੇਂ ਛੋਟੀ ਸੀ, ਕੁਰਬਾਨੀ ਤੂੰ ਵੱਡੀ ਕੀਤੀ ਆ, ਪਰ ਗੱਲ ਸੁਣ ਲੈ, ਇਹ ਜੜ ਮੈਂ ਅਜੀਤ ਸਿੰਘ ਦੀ ਕੁਰਬਾਨੀ ਤੋਂ ਬਾਅਦ ਵੀ ਪੱਟ ਸਕਦਾ ਸੀ, ਇਹ ਜੜ ਜੁਝਾਰ ਸਿੰਘ ਦੀ ਕੁਰਬਾਨੀ ਤੋਂ ਵੀ ਪੱਟ ਸਕਦਾ ਸੀ, ਪਰ ਕਿਉਂਕਿ ਤੇਰੀ ਉਮਰ ਛੋਟੀ ਸੀ, ਤੇਰੀ ਕੁਰਬਾਨੀ ਦਾ ਮੁੱਲ ਇਹ ਹੈ ਤੇਰੇ ਪਿਤਾ ਨੇ ਪਾਇਆ, ਇਸ ਮੁਲਕ ਤੋਂ ਸੱਤ ਸਦੀਆਂ ਦਾ ਰਾਜ ਪੱਟਦਾ ਤੇ ਮੁੜ ਕੇ ਕਦੇ ਆ ਨਹੀਂ ਸਕਦਾ। ਇਸ ਲਈ ਮੈਂ ਇਹੀ ਇਸ ਦਰ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਵੀ ਮੈਂ ਕਹਿਣਾ ਕਿ ਇਹ ਇਹ ਜੋੜ ਮੇਲਾ ਕੱਲਾ ਸਿੱਖਾਂ ਦਾ ਨਹੀਂ ਹੈ, ਇਹ ਜੋੜ ਮੇਲਾ ਕੱਲਾ ਖਾਲਸੇ ਦਾ ਨਹੀਂ ਹੈ। ਇਸ ਮੁਲਕ ਦੇ ਹਰ ਬਸ਼ਿੰਦੇ ਨੂੰ ਸੋਚਣਾ ਚਾਹੀਦਾ ਇਹਦੇ ਲਈ ਕਿ ਕੁਰਬਾਨੀ ਦਾ ਮੁੱਲ ਕੀ, ਇਸ ਮੁਲਕ ਨੂੰ ਕੀ ਮਿਲਿਆ। ਅੱਜ ਆਜ਼ਾਦ ਹਸਤੀ, ਅੱਜ ਵਰਲਡ ਦੀਆਂ ਪਾਵਰਾਂ ਦੇ ਵਿੱਚ ਜੇ ਮੁਲਕ ਪਹੁੰਚਿਆ ਹੋਇਆ ਤਾਂ ਇਹ ਸਾਹਿਬਜ਼ਾਦਿਆਂ ਦੀ ਕੁਰਬਾਨੀ ਕਰਕੇ ਪਹੁੰਚਿਆ। ਠੀਕ ਆ, ਮੈਂ ਇਸ ਗੱਲ ਲਈ ਵੀ ਧੰਨਵਾਦ ਕਰਦਾ, ਭਾਵੇਂ ਬਹੁਤ ਕ੍ਰਿਟੀਸਿਜ਼ਮ ਵੀ ਹੈ, ਪਰ ਮੈਂ ਸੋਚਦਾ ਕਿ ਸਾਨੂੰ ਹਰ ਗੱਲ ਤੇ ਕ੍ਰਿਟੀਸਿਜ਼ਮ ਨਹੀਂ, ਜਿਹੜੀ ਪੋਜ਼ਿਟਿਵ ਗੱਲ ਆ। ਮੈਂ ਜੋ ਭਾਰਤ ਸਰਕਾਰ ਨੇ ਇਹ ਇਸ ਦਿਨ ਨੂੰ ਇਨੀਸ਼ੀਏਟਿਵ ਲਿਆ, ਮੈਂ ਉਹਦਾ ਵੀ ਸਵਾਗਤ ਕਰਦਾ। ਕਮ ਸੇ ਕਮ ਇਸ ਦਰ ਦਾ ਸੁਨੇਹਾ ਜਿਹੜਾ ਪੂਰੇ ਇਸ ਮੁਲਕ ਦੇ ਵਿੱਚ ਅੱਜ ਛੁੱਟੀ ਹੋਈ ਹੈ, ਪਤਾ ਤਾਂ ਲੱਗਿਆ ਵੀ ਕੀ ਹੋਇਆ।
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਸ਼ਹਾਦਤ ਸਿਰਫ ਸਿੱਖ ਕੌਮ ਦੀ ਨਹੀਂ ਬਲਕਿ ਪੂਰੇ ਜਿੰਨੇ ਵੀ ਧਰਮ ਨੇ ਉਹਨਾਂ ਲਈ ਆ ਸ਼ਹਾਦਤ ਕੀਤੀ ਗਈ ਸੀ, ਔਰ ਅੱਜ ਉਹੀ ਸ਼ਹਾਦਤ ਦੀ ਤਸਵੀਰ ਵੀ ਇੱਥੇ ਵੇਖਣ ਨੂੰ ਮਿਲਦੀ ਹੈ ਕਿ ਹਰ ਧਰਮਾਂ ਦੇ ਲੋਕ ਜਿਹੜੇ ਨੇ ਉਹ ਇਸ ਦਰ ਤੇ ਆਉਂਦੇ ਨੇ, ਨਤਮਸਤਕ ਹੁੰਦੇ ਨੇ। ਔਰ ਜਿਸ ਢੰਗ ਦੇ ਨਾਲ ਸ਼ਹੀਦ ਜੋੜ ਮੇਲ ਦੀ ਗੱਲ ਕਰੀਏ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚਦੇ ਨੇ ਹਰ ਸਾਲ। ਆਹੀ ਤਸਵੀਰਾਂ ਇੱਥੋਂ ਵੇਖਣ ਨੂੰ ਮਿਲਦੀਆਂ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼੍ਰੀ ਫਤਿਹਗੜ੍ਹ ਸਾਹਿਬ।